ਪਹਿਲੀ ਵਾਰ ਜਿਹੜੇ ਦਲਿਤ ਨੇ ਉਹ ਆਪਦੇ ਹਿੱਸੇ ਦੀ ਜ਼ਮੀਨ ਦੇ ਉੱਤੇ ਦਾਅਵਾ ਕਰ ਰਹੇ ਨੇ। ਹੁਣ ਤੱਕ ਇਹਨਾਂ ਦਾ ਇਤਿਹਾਸ ਰਿਹਾ, ਇਹਨਾਂ ਨੇ ਲੋਕਾਂ ਖਾਤਰ ਤਾਂ ਜਿਹੜੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਨੇ, ਪਰ ਅੱਜ ਆਪਦੀ ਜ਼ਮੀਨ ਖਾਤਰ ਜਿਹੜਾ ਉਹ ਪਹਿਲੀ ਵਾਰੀ ਉਹ ਆਪਦੇ ਲੜਾਈ ਦੇ ਮੈਦਾਨ ਦੇ ਵਿੱਚ ਨੇ।
ਸਕਦੇ ਹੋ, ਵੱਡੇ ਉਤਸ਼ਾਹ ਦੇ ਵਿੱਚ ਨੇ ਲੋਕ, ਇੱਧਰ ਵੀ ਉੱਧਰ ਵੀ ਦੇਖੋਗੇ ਕਿ ਜ਼ਮੀਨ ਦੇ ਉੱਤੇ ਜਿਹੜਾ ਆਪਣੀ ਦਾਅਵੇਦਾਰੀ ਕਰ ਰਹੇ ਨੇ ਦਲਿਤ ਭਾਈਚਾਰੇ ਦੇ ਲੋਕ। ਉਹ ਕਹਿ ਰਹੇ ਨੇ ਕਿ ਜ਼ਮੀਨ ਦੇ ਉੱਤੇ ਸਾਡਾ ਹੱਕ ਆ।
ਜਿਹੜੀ ਇੱਥੇ ਠੇਕੇ ਤੇ ਲੈ ਕੇ ਕਿਸੇ ਵਿਅਕਤੀ ਨੇ ਜਿਹੜੀ ਫਸਲ ਬੀਜੀ ਹੋਈ ਆ, ਅਸੀਂ ਸਮਝਦੇ ਹਾਂ ਵੀ ਫਸਲ ਜਿਹੜੀ ਆ ਉਹ ਪੁੱਤਾਂ ਵਾਂਗ ਪਾਲੀ ਜਾਂਦੀ ਆ। ਉਹਨੂੰ ਅਸੀਂ ਸਾਰਿਆਂ ਨੂੰ ਵਰਜਿਆ ਵੀ ਕਿਸੇ ਨੇ ਕੋਈ ਖਰਾਬ ਨਹੀਂ ਕਰਨੀ। ਇਹ ਕਣਕ ਦੀ ਫਸਲ ਅਸੀਂ ਇਹ ਸਪਸ਼ਟ ਕਿਹਾ ਵੀ ਇੱਥੋਂ ਵੱਢ ਲਈ ਜਾਵੇ ਤੇ ਉਹ ਤੋਂ ਬਾਅਦ ਜਿਹੜੇ ਦਲਿਤ ਨੇ ਉਹ ਇਹਦੇ ਵਿੱਚ ਸਾਂਝੀ ਖੇਤੀ ਕਰਨਗੇ, ਉਹਨਾਂ ਦੀ ਫਸਲ ਆ ਜਿਹੜੀ ਉਹ ਬੀਜੀ ਜਾਊ।
ਤੁਸੀਂ ਕਹਿ ਰਹੇ ਹੋ ਬੇਚਰਾਗ ਆ, ਆਬਾਦ ਨਹੀਂ, ਇਹ ਤਾਂ ਪੂਰਾ ਆਬਾਦ ਲੱਗ ਰਿਹਾ, ਕਣਕ ਆ, ਮੋਟਰ ਆ, ਟਰੈਕਟਰ ਆ, ਸਾਰਾ ਕੁਝ ਹੈਗਾ, ਫੇਰ ਇਹ ਕਿਉਂ ਕਹਿ ਰਹੇ ਹੋ ਬੇਆਬਾਦ ਆ?
ਇਹ ਜ਼ਮੀਨ ਬਰਾਬਰ ਸਾਰੇ ਲੋਕਾਂ ਦੇ ਵਿੱਚ ਵੰਡੀ ਜਾਊਗੀ, ਜੋ ਉਹਨੂੰ ਹਿੱਸਾ ਆਊ ਅਸੀਂ ਉਹਨੂੰ ਦੇਣ ਨੂੰ ਤਿਆਰ ਆ। ਅਸੀਂ ਇਕੱਲਾ ਕੋਈ ਜਾਤੀ ਵਿਸ਼ੇਸ਼ ਦੇ ਲਈ ਨਹੀਂ, ਅਸੀਂ ਬੇਜ਼ਮੀਨਾਂ ਦੀ ਲੜਾਈ ਲੜ ਰਹੇ ਹਾਂ ਔਰ ਉਹਦੇ ਲਈ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ, ਪਰ ਆਪਦਾ ਹੱਕ ਆ ਜਿਹੜਾ ਉਹ ਲੈ ਕੇ ਰਹਾਂਗੇ।
ਮਤਲਬ ਕਿ ਕਿਸਾਨੀ ਲਈ ਵੀ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਕੋਲੇ ਹੈ ਨਹੀਂ ਉਹਨਾਂ ਨੂੰ ਵੀ ਜ਼ਮੀਨ ਅਸੀਂ ਦਵਾਵਾਂਗੇ।
ਪੰਜਾਬ ਦੇ ਦਲਿਤਾਂ ਨੇ ਬਗਾਨੀਆਂ ਵੱਟਾਂ ਦੇ ਉੱਤੇ ਬਹੁਤ ਜਿੱਲਤ ਝੱਲੀ ਆ। ਉਹ ਕਹਿੰਦੇ ਉੱਥੇ ਜਿੱਲਤ ਝੱਲਣ ਨੂੰ ਇੱਥੇ ਲੜ ਕੇ ਮਰਨਾ ਮਨਜ਼ੂਰ ਆ, ਜੇ ਸਾਡੇ ਬੱਚਿਆਂ ਨੂੰ ਪੱਕੀ ਜ਼ਮੀਨ ਆਉਂਦੀ ਆ। ਜਿਵੇਂ ਹੁਣ ਤੱਕ ਸਾਡੀਆਂ ਬਜ਼ੁਰਗ ਔਰਤਾਂ ਬਗਾਨੇ ਵੱਟਾਂ ਦੇ ਉੱਤੇ ਕੱਖਾਂ ਲਈ ਆਪਦੀ ਇੱਜ਼ਤ ਆਬਰੂ ਜਿਹੜੀ ਆ ਉਹ ਬਚਾਉਣ ਦੇ ਲਈ ਜੂਝਦੀਆਂ ਰਹੀਆਂ, ਉਹਨਾਂ ਨੂੰ ਉੱਥੇ ਜਿਹੜਾ ਸ਼ੋਸ਼ਣ ਦਾ ਸਾਹਮਣਾ ਕਰਨਾ ਪਿਆ। ਜਦੋਂ ਚਾਰ ਦਾਣਿਆਂ ਬਦਲੇ ਸਾਡਾ ਇੱਕ ਮਜ਼ਦੂਰ ਜਿਹੜਾ ਉਹ ਕਿਸੇ ਦੀ ਬਗਾਰ ਕਰਨ ਤੱਕ ਜਾਂਦਾ, ਇਹਨੇ ਉਸ ਜਿੱਲਤ ਚੋਂ ਜਿਹੜਾ ਬਾਹਰ ਕੱਢਣਾ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਮੁਕੇਸ਼ ਮਲੌਦ ਉਸ ਜ਼ਮੀਨ ਦੇ ਉੱਤੇ, ਉਸ ਮੋਟਰ ਦੇ ਉੱਤੇ ਚਿਰਾਗ ਲਾ ਰਹੇ ਨੇ ਤੇ ਦਲਿਤ ਭਾਈਚਾਰੇ ਦੇ ਲੋਕ ਆ ਜਿਹੜੇ ਉਹ ਇਸ ਜ਼ਮੀਨ ਦੇ ਉੱਤੇ ਆਪਣੀ ਦਾਅਵੇਦਾਰੀ ਕਰ ਰਹੇ ਨੇ ਕਿ ਇਹ ਜ਼ਮੀਨ ਦੇ ਉੱਤੇ ਸਾਡਾ ਹੱਕ ਆ। ਤਾਂ ਆਪਾਂ ਗੱਲਬਾਤ ਕਰਾਂਗੇ ਮੁਕੇਸ਼ ਮਲੌਦ ਜੀ ਹੁਣਾਂ ਨਾਲ। ਮੁਕੇਸ਼ ਜੀ, ਅੱਜ ਕਿੱਡਾ ਕੁ ਵੱਡਾ ਦਿਨ ਲੱਗਦਾ ਦਲਿਤ ਭਾਈਚਾਰੇ ਲਈ ਇਹ?
ਇਹ ਇੱਕ ਇਤਿਹਾਸਕ ਦਿਨ ਆ ਜੇ ਕਹਿਣਾ ਹੋਵੇ ਕਿ ਪਹਿਲੀ ਵਾਰ ਜਿਹੜੇ ਦਲਿਤ ਨੇ ਉਹ ਆਪਦੇ ਹਿੱਸੇ ਦੀ ਜ਼ਮੀਨ ਦੇ ਉੱਤੇ ਦਾਅਵਾ ਕਰ ਰਹੇ ਨੇ। ਹੁਣ ਤੱਕ ਇਹਨਾਂ ਦਾ ਇਤਿਹਾਸ ਰਿਹਾ, ਇਹਨਾਂ ਨੇ ਲੋਕਾਂ ਖਾਤਰ ਤਾਂ ਜਿਹੜੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਨੇ, ਪਰ ਅੱਜ ਆਪਦੀ ਜ਼ਮੀਨ ਖਾਤਰ ਜਿਹੜਾ ਉਹ ਪਹਿਲੀ ਵਾਰੀ ਉਹ ਆਪਦੇ ਲੜਾਈ ਦੇ ਮੈਦਾਨ ਦੇ ਵਿੱਚ ਨੇ। ਔਰ ਅੱਜ ਇਹਨਾਂ ਖਿੜੇ ਹੋਏ ਚਿਹਰਿਆਂ ਤੋਂ ਪਤਾ ਲੱਗਦਾ ਕਿ ਆਪਦੀ ਜ਼ਮੀਨ ਆਉਣ ਦਾ ਆਨੰਦ ਕਿੰਨਾ, ਕਿੰਨੀ ਖੁਸ਼ੀ ਆ।
ਹਾਂ, ਮੈਂ ਦੇਖਿਆ ਸੀਗਾ ਕਿ ਲੋਕ ਭੰਗੜੇ ਪਾ ਰਹੇ ਨੇ, ਢੋਲ ਵੱਜ ਰਿਹਾ, ਕਾਫੀ ਖੁਸ਼ ਨੇ। ਤਾਂ ਇਸ ਚਿਰਾਗ ਤੋਂ ਬਾਅਦ ਕੀ ਹੋਊਗਾ? ਚਿਰਾਗ ਤਾਂ ਲੱਗ ਗਿਆ, ਇਸ ਤੋਂ ਬਾਅਦ ਕੀ ਹੋਊਗਾ?
ਦੇਖੋ, ਜਿਹੜੀ ਇੱਥੇ ਠੇਕੇ ਤੇ ਲੈ ਕੇ ਕਿਸੇ ਵਿਅਕਤੀ ਨੇ ਜਿਹੜੀ ਫਸਲ ਬੀਜੀ ਹੋਈ ਆ, ਅਸੀਂ ਸਮਝਦੇ ਹਾਂ ਵੀ ਫਸਲ ਜਿਹੜੀ ਆ ਉਹ ਪੁੱਤਾਂ ਵਾਂਗ ਪਾਲੀ ਜਾਂਦੀ ਆ। ਉਹਨੂੰ ਅਸੀਂ ਸਾਰਿਆਂ ਨੂੰ ਵਰਜਿਆ ਵੀ ਕਿਸੇ ਨੇ ਕੋਈ ਖਰਾਬ ਨਹੀਂ ਕਰਨੀ। ਇਹ ਕਣਕ ਦੀ ਫਸਲ ਅਸੀਂ ਇਹ ਸਪਸ਼ਟ ਕਿਹਾ ਵੀ ਇੱਥੋਂ ਵੱਢ ਲਈ ਜਾਵੇ ਤੇ ਉਹ ਤੋਂ ਬਾਅਦ ਜਿਹੜੇ ਦਲਿਤ ਨੇ ਉਹ ਇਹਦੇ ਵਿੱਚ ਸਾਂਝੀ ਖੇਤੀ ਕਰਨਗੇ, ਉਹਨਾਂ ਦੀ ਫਸਲ ਆ ਜਿਹੜੀ ਉਹ ਬੀਜੀ ਜਾਊ।
ਹਾਂਜੀ, ਮੈਂ ਵੀ ਦੇਖ ਰਿਹਾ ਸੀ ਇੱਥੇ ਦੋ ਟਰੈਕਟਰ ਖੜੇ ਨੇ, ਪੂਰਾ ਜਣੀ ਉਹ ਆ ਨਾ, ਤੁਸੀਂ ਕਹਿ ਰਹੇ ਹੋ ਬੇਚਿਰਾਗ ਆ, ਆਬਾਦ ਨਹੀਂ, ਇਹ ਤਾਂ ਪੂਰਾ ਆਬਾਦ ਲੱਗ ਰਿਹਾ, ਕਣਕ ਆ, ਮੋਟਰ ਆ, ਟਰੈਕਟਰ ਆ, ਸਾਰਾ ਕੁਝ ਹੈਗਾ, ਫੇਰ ਇਹ ਕਿਉਂ ਕਹਿ ਰਹੇ ਹੋ ਬੇਆਬਾਦ ਆ?
ਦੇਖੋ, ਇੱਥੇ ਹੋਰ ਕੋਈ ਚਿਰਾਗ ਲਾਉਣ ਵਾਲਾ ਨਹੀਂ। ਇਹ ਦਿੱਲੀ ਦੇ ਸਰਦਾਰਾਂ ਦਾ ਕਬਜ਼ਾ, ਜਿਹੜੇ ਆਪ ਕੋਠੀ 'ਚ ਬੈਠੇ ਕਮਾਈ ਕਰ ਰਹੇ ਨੇ ਤੇ ਇੱਥੇ ਜਿਹੜਾ ਕਿਰਤੀ ਆ ਉਹਨੂੰ ਜਿਹੜਾ ਠੇਕੇ ਤੇ ਦੇ ਕੇ ਜ਼ਮੀਨ ਇਹਦੀ ਸਾਰੀ ਕਮਾਈ ਆਪਦੇ ਜਿਹੜਾ ਉਹ ਕੋਠੀ ਦੇ ਵਿੱਚ ਲਿਜਾ ਰਹੇ ਨੇ। ਅਸੀਂ ਚਾਹੁੰਦੇ ਆ ਇਹ ਅਸਲ ਆਬਾਦ ਉਦੋਂ ਹੋਊ ਜਦੋਂ ਇਹਦੀ ਕਿਰਤ ਦਾ ਮੁੱਲ ਉਹਨਾਂ ਕਿਰਤੀਆਂ ਦੇ ਘਰਾਂ ਦੇ ਵਿੱਚ ਜਾਊਗਾ। ਇਸ ਕਰਕੇ ਇਸ ਜ਼ਮੀਨ ਦੇ ਉੱਤੇ ਹੁਣ ਜਿਹੜੀ ਅਸਲ ਹੱਕ ਜਤਾਈ ਆ ਉਹ ਇਹਦੇ ਅਸਲ ਵਾਰਸਾਂ ਨੇ ਕੀਤੀ ਆ, ਔਰ ਉਹ ਕਮਾਈ ਜਦੋਂ ਉਹਨਾਂ ਦੇ ਘਰਾਂ 'ਚ ਜਾਊ ਫੇਰ ਅਸਲ ਗੱਲ ਬਣਨੀ ਆ। ਨਹੀਂ ਤਾਂ ਇਹ ਆ ਵੀ ਨਾਂ ਦਾ ਹੀ ਆ ਇਹ, ਪਰ ਜਿਹੜੇ ਇਹਦੀ ਕਮਾਈ ਖਾ ਰਹੇ ਨੇ ਉਹ ਇੱਥੇ ਰਹਿੰਦੇ ਨਹੀਂ, ਨਾ ਕਦੇ ਉਹਨਾਂ ਨੇ ਡੱਕਾ ਦੂਹਰਾ ਕੀਤਾ।
ਪਰ ਇਹ ਚੈਲੰਜ ਵੀ ਬਹੁਤ ਵੱਡਾ ਜੀ, ਸਰਕਾਰ ਵੱਲੋਂ ਵੀ ਚੈਲੰਜ ਹੋਊ ਤੁਹਾਨੂੰ, ਦੂਜੀ ਧਿਰ ਵੱਲੋਂ ਵੀ ਹੋ ਸਕਦਾ, ਜਿਵੇਂ ਕਿ ਰਾਜੇ ਦੀ ਜ਼ਮੀਨ ਵੀ ਆ ਹਨਾ, ਤਾਂ ਇਹ ਨਹੀਂ ਲੱਗਦਾ ਕਿ ਵੱਡਾ ਥ੍ਰੈਟ ਆ, ਤੁਸੀਂ ਵੱਡਾ ਪੰਗਾ ਛੇੜ ਰਹੇ ਹੋ ਜ਼ਮੀਨ ਦਾ ਇਸ ਤੇ ਚਿਰਾਗ ਲਾ ਕੇ?
ਦੇਖੋ, ਜੇ ਕੁਝ ਬਦਲਣਾ ਤਾਂ ਉਹਦੇ ਲਈ ਕੁਰਬਾਨੀ ਵੀ ਕਰਨੀ ਪੈਂਦੀ ਆ ਤੇ ਚੁਣੌਤੀਆਂ ਨੇ ਜਿਹੜੀਆਂ ਉਹਨਾਂ ਨੂੰ ਸਵੀਕਾਰ ਕਰਨਾ ਪੈਂਦਾ। ਇੱਥੋਂ ਦੇ ਪੰਜਾਬ ਦੇ ਦਲਿਤਾਂ ਨੇ ਬਗਾਨੀਆਂ ਵੱਟਾਂ ਦੇ ਉੱਤੇ ਬਹੁਤ ਜਿੱਲਤ ਝੱਲੀ ਆ। ਉਹ ਕਹਿੰਦੇ ਉੱਥੇ ਜਿੱਲਤ ਝੱਲਣ ਨੂੰ ਇੱਥੇ ਲੜ ਕੇ ਮਰਨਾ ਮਨਜ਼ੂਰ ਆ, ਜੇ ਸਾਡੇ ਬੱਚਿਆਂ ਨੂੰ ਪੱਕੀ ਜ਼ਮੀਨ ਆਉਂਦੀ ਆ। ਜਿਵੇਂ ਹੁਣ ਤੱਕ ਸਾਡੀਆਂ ਬਜ਼ੁਰਗ ਔਰਤਾਂ ਬਗਾਨੇ ਵੱਟਾਂ ਦੇ ਉੱਤੇ ਕੱਖਾਂ ਲਈ ਆਪਦੀ ਇੱਜ਼ਤ ਆਬਰੂ ਜਿਹੜੀ ਆ ਉਹ ਬਚਾਉਣ ਦੇ ਲਈ ਜੂਝਦੀਆਂ ਰਹੀਆਂ, ਉਹਨਾਂ ਨੂੰ ਉੱਥੇ ਜਿਹੜਾ ਸ਼ੋਸ਼ਣ ਦਾ ਸਾਹਮਣਾ ਕਰਨਾ ਪਿਆ। ਜਦੋਂ ਚਾਰ ਦਾਣਿਆਂ ਬਦਲੇ ਸਾਡਾ ਇੱਕ ਮਜ਼ਦੂਰ ਜਿਹੜਾ ਉਹ ਕਿਸੇ ਦੀ ਬਗਾਰ ਕਰਨ ਤੱਕ ਜਾਂਦਾ, ਇਹਨੇ ਉਸ ਜਿੱਲਤ ਚੋਂ ਜਿਹੜਾ ਬਾਹਰ ਕੱਢਣਾ, ਔਰ ਇਹਦੇ ਲਈ ਲੋਕ ਇਸ ਗੱਲ ਦੇ ਲਈ ਪੂਰਾ ਤੈਅ ਕਰਕੇ ਆਏ ਨੇ ਕਿ ਦੇਖੋ ਇਸ ਜ਼ਮੀਨ ਨੇ ਸਾਡੀ ਜ਼ਿੰਦਗੀ ਬਦਲਣੀ ਆ, ਸਾਡੇ ਬੱਚਿਆਂ ਦਾ ਭਵਿੱਖ ਬਦਲਣਾ, ਜਿਹੜਾ ਦਲਿਤ ਹੋਣ ਦਾ ਟੈਗ ਆ ਉਹਨੂੰ ਲਾਹੁਣਾ ਤੇ ਬਰਾਬਰੀ ਆ ਜਿਹੜੀ ਸਮਾਜ 'ਚ ਦਿਵਾਉਣੀ ਆ। ਇਸ ਕਰਕੇ ਲੋਕ ਨੇ ਜਿਹੜੇ ਉਹ ਇਹਦੇ ਲਈ ਲੜਨਗੇ ਤੇ ਮਰ ਵੀ ਜਾਣਗੇ, ਪਰ ਇਹ ਜ਼ਮੀਨ ਨਹੀਂ ਛੱਡਣਗੇ।
ਜੀ, ਮੇਰਾ ਆਖਰੀ ਸਵਾਲ ਇਹ ਹੈ ਵੀ ਕਿਸੇ ਦਾ ਧੱਕਾ ਤਾਂ ਨਹੀਂ ਹੋ ਰਿਹਾ ਕਿਸੇ ਕਿਸਾਨ ਨਾਲ ਇਹ ਵੀ ਉਹਨੂੰ ਇਹ ਲੱਗੇ ਯਾਰ ਵੀ ਮੈਂ ਇੱਥੇ ਸੀਗਾ ਪਹਿਲਾਂ, ਮੇਰੇ ਲਈ, ਕਿਉਂਕਿ ਉਹਦਾ ਵੀ ਬੱਚੇ ਆ ਜਿਹੜੇ ਉਹ ਵੀ ਢਿੱਡ ਭਰ ਰਿਹਾ, ਇਹ ਤਾਂ ਨਹੀਂ ਲੱਗੂ ਕਿਸੇ ਕਿਸਾਨ ਨੂੰ?
ਦੇਖੋ, ਇਹ ਕਿਸੇ ਕਿਸਾਨ ਦੀ ਜ਼ਮੀਨ ਨਹੀਂ, ਇਹ ਜੀਂਦ ਰਿਆਸਤ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਪਈ ਆ ਜਿਹੜੀ।
ਜਿਹੜੇ ਬਾਹਰ ਰਹੇ ਨੇ ਠੇਕੇ ਤੇ।
ਦੇਖੋ, ਉਹਨਾਂ ਨੂੰ ਅਸੀਂ ਬਰਾਬਰ ਦਾ ਹਿੱਸਾ ਦੇਣ ਲਈ ਤਿਆਰ ਆ ਜੇ ਉਹ ਕਾਸ਼ਤ ਕਰਦੇ ਨੇ। ਅਸੀਂ ਉਹਨਾਂ ਦੀ ਕੋਈ ਫਸਲ ਖਰਾਬ ਨਹੀਂ ਕੀਤੀ। ਉਹਨਾਂ ਨੂੰ ਅਸੀਂ ਪਿਆਰ ਨਾਲ ਇਹੀ ਗੱਲ ਕਹੀ ਆ ਕਿ ਇਹ ਜ਼ਮੀਨ ਬਰਾਬਰ ਸਾਰੇ ਲੋਕਾਂ ਦੇ ਵਿੱਚ ਵੰਡੀ ਜਾਊਗੀ, ਜੋ ਉਹਨੂੰ ਹਿੱਸਾ ਹੋਊ ਅਸੀਂ ਉਹਨੂੰ ਦੇਣ ਨੂੰ ਤਿਆਰ ਆ। ਅਸੀਂ ਇਕੱਲਾ ਕੋਈ ਜਾਤੀ ਵਿਸ਼ੇਸ਼ ਦੇ ਲਈ ਨਹੀਂ, ਅਸੀਂ ਬੇਜ਼ਮੀਨਾਂ ਦੀ ਲੜਾਈ ਲੜ ਰਹੇ ਆ ਔਰ ਉਹਦੇ ਲਈ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ, ਪਰ ਆਪਦਾ ਹੱਕ ਆ ਜਿਹੜਾ ਉਹ ਲੈ ਕੇ ਰਹਾਂਗੇ।
ਜੀ, ਮਤਲਬ ਕਿ ਕਿਸਾਨੀ ਲਈ ਵੀ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਕੋਲੇ ਹੈ ਨਹੀਂ ਉਹਨਾਂ ਨੂੰ ਵੀ ਜ਼ਮੀਨ ਅਸੀਂ ਦਵਾਵਾਂਗੇ।
ਬਿਲਕੁਲ, ਇਸ ਜਿਹੜਾ ਸਾਰੇ ਸੰਘਰਸ਼ ਦੇ ਵਿੱਚ ਉਹ ਬੇਜ਼ਮੀਨੇ ਕਿਸਾਨ ਵੀ ਆਏ ਨੇ, ਉਹ ਛੋਟੇ ਕਿਸਾਨ ਵੀ ਆਏ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਇੱਥੋਂ ਦੇ ਨਵੇਂ ਵੱਡੇ ਵੱਡੇ ਆੜ੍ਹਤੀਆਂ ਨੇ ਆਪਦੇ ਜਿਹੜਾ ਉਹ ਸ਼ਿਕੰਜੇ 'ਚ ਲੈ ਲਈਆਂ, ਜਿਹੜੇ ਜ਼ਮੀਨ ਤੋਂ ਵਿਹਲੇ ਹੋ ਗਏ ਔਰ ਜਿਹੜੇ ਉਹ ਮੂੰਹ ਬੰਨ੍ਹ ਕੇ ਸ਼ਹਿਰਾਂ 'ਚ ਦਿਹਾੜੀ ਕਰਨ ਜਾਂਦੇ ਨੇ, ਸ਼ਰਮ ਮੰਨਦੇ ਨੇ ਵੀ ਅਸੀਂ ਜਿਹੜਾ ਉਹ ਅਸੀਂ ਉਹਨਾਂ ਨੂੰ ਸੱਦਾ ਦਿੱਤਾ ਤੇ ਕੁਝ ਲੋਕ ਨੇ ਜਿਹੜੇ ਚਾਹੇ ਛੋਟੀ ਗਿਣਤੀ 'ਚ ਆਏ ਨੇ, ਪਰ ਆਉਣ ਵਾਲੇ ਦਿਨਾਂ 'ਚ ਜਿਹੜਾ ਉਹ ਵੱਡੀ ਗਿਣਤੀ ਕਾਫਲਾ ਜਿਹੜਾ ਉਹ ਸਾਡੇ ਨਾਲ ਹੋਊਗਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਆਪਾਂ ਦੇਖ ਸਕਦੇ ਹਾਂ ਕਿ ਜ- ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜਿਹੜਾ ਪਿਛਲੇ ਦਿਨੀ ਐਲਾਨ ਕੀਤਾ ਸੀਗਾ ਕਿ ਬੇਚਿਰਾਗ ਜ਼ਮੀਨ ਉੱਤੇ ਚਿਰਾਗ ਲਾਇਆ ਜਾਊ, ਤਾਂ ਤੁਸੀਂ ਦੇਖ ਸਕਦੇ ਹੋ ਚਿਰਾਗ ਆ ਜਿਹੜਾ ਉਹ ਲਾ ਦਿੱਤਾ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬੜੀ ਖੁਸ਼ੀ ਆ ਕਿ ਅੱਜ ਅਸੀਂ ਇਸ ਜ਼ਮੀਨ ਦੇ ਉੱਤੇ ਆਪਣੀ ਦਾਅਵੇਦਾਰੀ ਕੀਤੀ ਆ। ਤੁਸੀਂ ਭੰਗੜੇ ਢੋਲ ਵੱਜਦਾ ਦੇਖ ਲਿਆ, ਸੁਣ ਲਿਆ, ਤਾਂ ਇਹ ਇੱਕ ਦਲਿਤ ਭਾਈਚਾਰੇ ਲਈ ਅੱਜ ਵੱਡਾ ਦਿਨ ਆ ਤੇ ਉਹਨਾਂ ਲਈ ਇੱਕ ਤਿਉਹਾਰ ਵਰਗਾ ਦਿਨ ਆ। ਤਾਂ ਤੁਸੀਂ ਇਸ ਜ਼ਮੀਨ ਦੀ ਲੜਾਈ ਤੇ ਕੀ ਸੋਚ ਰਹੇ ਹੋ, ਜਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।